2025 ਖਤਮ ਹੋਣ ਵਾਲਾ ਤੇ 2026 ਦੀ ਆਮਦ ਸਾਡੇ ਬਰੂਹਾਂ ਦੇ ਉੱਤੇ ਖੜੀ ਹੈ ਤੇ ਨਵੇਂ ਸਾਲ 2026 ਦੀ ਆਮਦ ਦੇ ਨਾਲ ਹੀ ਦੇਸ਼ ਭਰ ਦੇ ਵਿੱਚ ਕਈ ਨਿਯਮਾਂ ਦੇ ਵਿੱਚ ਬਦਲਾਵ ਹੋਣ ਜਾ ਰਿਹਾ ਹੈ, ਜੋ ਸਿੱਧੇ ਤੌਰ ਦੇ ਉੱਤੇ ਆਮ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਤੇ ਜੇਬ ਦੇ ਉੱਤੇ ਵੀ ਅਸਰ ਪਾਉਣਗੇ। ਬੈਂਕਿੰਗ ਤੇ ਟੈਕਸ ਨਿਯਮਾਂ ਤੋਂ ਲੈ ਕੇ ਡਿਜੀਟਲ ਭੁਗਤਾਨ, ਰਾਸ਼ਨ ਕਾਰਡ, ਸੋਸ਼ਲ ਮੀਡੀਆ ਤੇ ਕਿਸਾਨਾਂ ਨਾਲ ਜੁੜੀਆਂ ਨੀਤੀਆਂ ਤੱਕ ਕਈ ਖੇਤਰਾਂ ਦੇ ਵਿੱਚ ਨਵੇਂ ਕਾਨੂੰਨ ਕਾਇਦੇ ਲਾਗੂ ਹੋ ਜਾਣਗੇ। 1 ਜਨਵਰੀ 2026 ਤੋਂ ਕਿਹੜੇ ਨਵੇਂ ਨਿਯਮ ਲਾਗੂ ਹੋ ਰਹੇ ਨੇ, ਇਹ ਤੁਹਾਡੀ ਵਿੱਤੀ ਸਥਿਤੀ ਤੇ ਰੋਜ਼ਾਨਾ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਨਗੇ, ਇਸ ਬਾਰੇ ਵਿਚਾਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਇਹ ਨਿਯਮ ਕਿਵੇਂ ਬਦਲਾਅ ਦੇ ਨਾਲ ਤੁਹਾਡੇ ਉੱਤੇ ਪ੍ਰਭਾਵ ਪਾਉਣ ਵਾਲੇ ਨੇ। ਦਰਅਸਲ 1 ਜਨਵਰੀ 2026 ਤੋਂ ਦੇਸ਼ ਭਰ ਦੇ ਵਿੱਚ ਕਈ ਨਵੇਂ ਨਿਯਮ ਲਾਗੂ ਕੀਤੇ ਜਾਣਗੇ, ਜੋ ਸਿੱਧੇ ਤੌਰ ਤੇ ਤੁਹਾਡੇ ਵਿੱਤੀ ਉਹਦੇ ਨਾਲ ਸੰਬੰਧਿਤ ਹੈ ਹੀ ਨੇ, ਪਰ ਉਹਦੇ ਨਾਲ ਨਾਲ ਰੋਜ਼ਾਨਾ ਜ਼ਿੰਦਗੀ ਨੂੰ ਪ੍ਰਭਾਵਿਤ ਕਰਨ ਵਾਲੇ ਵੀ ਨੇ ਤੇ ਇਸ ਦੇ ਨਾਲ ਸਮਾਜ ਦੇ ਉੱਤੇ ਕੀ ਪ੍ਰਭਾਵ ਹੋਣ ਵਾਲਾ, ਇਹ ਵੀ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਿਯਮਾਂ ਦੀ, ਤਾਂ ਕਿਸਾਨ ਸਦਾ ਸਾਡੇ ਦੇਸ਼ ਦਾ ਅੰਨਦਾਤਾ ਹੈ। ਇਸ ਬਾਰੇ ਘੱਟ ਹੀ ਵਿਚਾਰਿਆ ਜਾਂਦਾ ਹੈ ਤੇ ਨੌਕਰੀ ਪੇਸ਼ਾ ਲੋਕਾਂ ਦੀ ਜ਼ਿੰਦਗੀ 'ਚ ਕਾਫੀ ਵੱਡੇ ਬਦਲਾਵ ਹੁਣ ਤੱਕ ਆ ਚੁੱਕੇ ਨੇ ਤੇ ਉਹਨਾਂ ਦੀ ਜ਼ਿੰਦਗੀ ਬਿਹਤਰ ਹੋਈ ਹੈ, ਪਰ ਉਹਨਾਂ ਦੀ ਆਮਦਨ ਵੀ ਵੱਡੇ ਪੱਧਰ ਤੱਕ ਪਹੁੰਚ ਚੁੱਕੀ ਹੈ, ਪਰ ਕਿਸਾਨ ਅੱਜ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਿਹਾ ਹੈ। ਜੇ ਨਵੇਂ ਨਿਯਮਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਨਵੇਂ ਨਿਯਮ ਜਿਹੜਾ ਬਦਲਾਅ ਕੀਤਾ ਜਾਣਾ ਹੈ, ਉਹਦੇ ਵਿੱਚ ਕਿਸਾਨਾਂ ਲਈ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੇ ਵਿੱਚ ਬਦਲਾਵ ਕੀਤੇ ਜਾ ਰਹੇ ਨੇ। ਜਨਵਰੀ 2026 ਤੋਂ ਉੱਤਰ ਪ੍ਰਦੇਸ਼ ਦੇ ਸਮੇਤ ਕਈ ਰਾਜਾਂ ਦੇ ਵਿੱਚ ਕਿਸਾਨ ਆਈਡੀ ਲਾਜ਼ਮੀ ਹੋਏਗੀ ਤੇ ਕਿਸਾਨ ਆਈਡੀ ਤੋਂ ਬਿਨਾਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀਆਂ ਜਿਹੜੀ ਤੁਹਾਨੂੰ ਇੱਕ ਕਿਸ਼ਤਾਂ ਮਿਲਦੀਆਂ ਨੇ ਜਾਂ ਕਹਿ ਲਈਏ ਇੱਕ ਪੈਨਸ਼ਨ ਮਿਲਦੀ ਹੈ, ਉਹ ਬੰਦ ਕਰ ਦਿੱਤੀ ਜਾਣੀ ਹੈ। ਤੇ ਇਸ ਤੋਂ ਇਲਾਵਾ PMFBY 2026 ਦੇ ਤਹਿਤ ਜੰਗਲੀ ਜਾਨਵਰਾਂ ਦੁਆਰਾ ਜਿਹੜੀਆਂ ਨੁਕਸਾਨੀਆਂ ਗਈਆਂ ਫਸਲਾਂ ਨੇ, ਉਹਨਾਂ ਲਈ ਬੀਮਾ ਕਵਰੇਜ ਕੀਤਾ ਜਾਊਗਾ। ਜਿਹੜੀ ਖਾਸ ਤੌਰ ਤੇ ਖਰੀਫ ਦੀਆਂ ਫਸਲਾਂ ਨੇ, ਉਹਨਾਂ ਲਈ ਬੀਮਾ ਪ੍ਰਦਾਨ ਕੀਤਾ ਜਾਏਗਾ ਤੇ ਨੁਕਸਾਨ ਦੀ ਜਿਹੜੀ ਰਿਪੋਰਟਿੰਗ ਹੈ, ਉਹ ਹੁਣ 72 ਘੰਟਿਆਂ ਦੇ ਅੰਦਰ ਦੇਣੀ ਲਾਜ਼ਮੀ ਹੋਏਗੀ। ਜੇ ਹੁਣ ਇਹ ਕਿਸਾਨਾਂ ਦੀ ਗੱਲ ਕਰਦੇ ਆ, ਜਿਹੜੇ ਨਿਯਮ ਦੇ ਬਦਲਾਅ ਹੋਏਗਾ, ਉਹਦੇ ਵਿੱਚ ਜੇ ਆਈਡੀ ਕਿਸਾਨਾਂ ਦੀ, ਮੰਨ ਲਓ ਕਈ ਕਿਸਾਨ ਦੀ ਆਈਡੀ ਐਕਸਪਾਇਰ ਜਾਂ ਹੋ ਚੁੱਕੀ ਹੋਗੀ, ਜਾਂ ਫਿਰ ਇਹ ਕਹਿ ਲਈਏ ਕਿ ਆਈਡੀ ਜੇਕਰ ਕਿਸਾਨਾਂ ਦੀ ਬਣੀ ਹੀ ਨਾ ਹੋਈ, ਜਾਂ ਜਿਹੜੇ ਨਵੇਂ ਕਿਸਾਨ ਬਣੇ ਨੇ ਉਹਨਾਂ ਦੇ ਲਈ ਇਹ ਚੀਜ਼ ਥੋੜ੍ਹੀ ਜਿਹੀ ਮੁਸ਼ਕਲ ਹੋ ਸਕਦੀ ਹੈ, ਕਿਉਂਕਿ ਆਈਡੀ ਤੋਂ ਬਿਨਾਂ ਕਿਸੇ ਨੂੰ ਜਿਹੜਾ ਉਹ ਪੈਨਸ਼ਨ ਨਹੀਂ ਮਿਲੇਗੀ। ਤਾਂ ਉਸ ਆਈਡੀ ਦੇ ਵਿੱਚ ਪਹਿਲਾਂ ਵੀ ਬਹੁਤੇ ਕਾਰਡ ਜਿਹੜੇ ਨੇ ਉਹ ਕੱਟੇ ਜਾ ਚੁੱਕੇ ਨੇ ਤੇ ਦੁਬਾਰਾ ਜੇਕਰ ਇਹ ਆਈਡੀ ਨਿਯਮ ਲਾਗੂ ਹੋ ਜਾਂਦਾ ਤਾਂ ਫਿਰ ਹੋਰ ਵੀ ਬਹੁਤੇ ਕਿਸਾਨ ਇਸ ਪੈਨਸ਼ਨ ਤੋਂ ਵਾਂਝੇ ਹੋਣ ਦਾ ਖਦਸ਼ਾ ਬਣ ਸਕਦਾ। ਤੇ ਇਸ ਦੇ ਨਾਲ ਨਾਲ ਇਹ ਵੀ ਹੈ ਕਿ ਕਈ ਕਿਸਾਨ ਇਸ ਚੀਜ਼ਾਂ ਤੋਂ ਵੀ ਪਰੇਸ਼ਾਨ ਨੇ ਕਿ ਉਹਨਾਂ ਦੀ ਆਈਡੀ ਬਣਦੀ ਹੀ ਨਹੀਂ ਤੇ ਇਸ ਕਰਕੇ ਵੀ ਉਹਨਾਂ ਨੂੰ ਇਸ ਪੈਨਸ਼ਨ ਤੋਂ ਵਾਂਝਾ ਰਹਿਣਾ ਪਊਗਾ। ਤੇ ਜੇ ਹੁਣ ਬੈਂਕਿੰਗ ਤੇ ਟੈਕਸ ਬਦਲਾਅ ਦੀ ਗੱਲ ਕਰਦੇ ਹਾਂ ਤਾਂ ਨਵੇਂ ਸਾਲ ਤੋਂ ਬੈਂਕਿੰਗ ਨਿਯਮਾਂ ਤੇ ਆਮਦਨ ਦੇ ਟੈਕਸ ਰਿਟਰਨ ਯਾਨੀ ਕਿ ITR ਦੇ ਜਿਹੜੇ ਫਾਰਮ ਨੇ, ਉਹਨਾਂ ਦੇ ਵਿੱਚ ਵੱਡਾ ਬਦਲਾਅ ਹੋਊਗਾ।
ਵਾਧੂ ਡਾਟਾ ਆਧਾਰਿਤ ਰਿਪੋਰਟਿੰਗ ਦੇ ਜਿਹੜੇ ਕਾਰਨ ਨੇ ਤੇ ਕ੍ਰੈਡਿਟ ਸਕੋਰ ਅਪਡੇਟ ਨਿਯਮ ਹੈ, ਉਹ ਅਪ੍ਰੈਲ 2026 ਤੋਂ ਹਰ 7 ਦਿਨਾਂ ਦੇ ਵਿੱਚ ਅਪਡੇਟ ਕੀਤੇ ਜਾਣਗੇ, ਯਾਨੀ ਕਿ ਤੁਹਾਨੂੰ ਕ੍ਰੈਡਿਟ ਸਕੋਰ ਜਲਦੀ ਅਪਡੇਟ ਉਹਦੇ ਵਿੱਚ ਮਿਲ ਜਾਇਆ ਕਰੇਗਾ, ਜਦ ਕਿ ਇਹ ਪਹਿਲਾਂ 15 ਦਿਨਾਂ ਦੇ ਬਾਅਦ ਹੁੰਦਾ ਸੀ। ਤਾਂ ਹੁਣ ਇਸ ਤੋਂ ਇਲਾਵਾ SBI ਵਰਗੇ ਜਿਹੜੇ ਬੈਂਕ ਨੇ, ਉਹਨਾਂ ਨੇ ਕਰਜ਼ੇ ਦੀਆਂ ਵਿਆਜ ਦਰਾਂ ਤੇ ਜਿਹੜੇ ਫਿਕਸ ਡਿਪੋਜ਼ਿਟ ਦਰਾਂ ਸੀਗੀਆਂ, ਉਹ ਵੀ ਘਟਾ ਦਿੱਤੀਆਂ ਨੇ ਤੇ ਜਿਸ ਦਾ ਪ੍ਰਭਾਵ ਜਿਹੜਾ ਹੁਣ ਅਗਲੇ ਸਾਲ ਤੱਕ ਦਿਖਾਈ ਦੇਵੇਗਾ। ਤੇ ਜਿੱਥੇ ਹੁਣ ਫਿਕਸ ਡਿਪੋਜ਼ਿਟ ਲੋਕ ਕਰ ਦਿੰਦੇ ਸੀ ਕਿ ਸਾਨੂੰ ਉਹਦਾ ਕਾਫੀ ਜ਼ਿਆਦਾ ਸਾਨੂੰ ਵਿਆਜ ਜਿਹੜਾ ਮਿਲ ਜਾਏਗਾ, ਤਾਂ ਪਰ ਹੁਣ ਉਹ ਜਿਹੜਾ ਵਿਆਜ ਵੀ ਉਹ ਵੀ ਜਰਾ ਘਟਾ ਦਿੱਤਾ ਗਿਆ ਤੇ ਜਿਹੜੀਆਂ ਦਰਾਂ ਨੇ ਨਾਲ ਨਾਲ ਉਹ ਵੀ ਹੁਣ ਘੱਟ ਹੋਈਆਂ ਨੇ। ਤੇ ਹੁਣ ਇਹ ਜਿਹੜੇ ਲੋਕਾਂ ਦੇ ਵਿੱਚ ਪੈਸੇ ਨੂੰ ਲੈ ਕੇ ਬੈਂਕਾਂ ਵੱਲ ਸੀ, ਤਾਂ ਪਰ ਹੁਣ ਉਹ ਥੋੜ੍ਹਾ ਜਿਹਾ ਹੋ ਸਕਦਾ ਕਿ ਨਿਵੇਸ਼ ਵੱਲ ਚਲੇ ਜਾਣ ਤੇ ਉਹ ਨਿਵੇਸ਼ ਨੂੰ ਕਰਨ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਫਾਇਦਾ ਵੀ ਹੋ ਸਕਦਾ ਤੇ ਵਾਕਈ ਹੁੰਦਾ ਵੀ ਹੈ। ਪਰ ਇਹਦੇ ਵਿੱਚ ਗੱਲ ਹੁਣ ਇਹ ਵੀ ਹੈ ਕਿ ਜੇ ਨਾਲ ਨਾਲ ਬੈਂਕਾਂ ਦੇ ਵਿੱਚ ਗੱਲ ਕਰ ਲੈਂਦੇ ਆ, ਤਾਂ ਜਿਹੜੇ ITR ਵਾਲੇ ਫਾਰਮ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਲੇਖਾ ਜੋਖਾ ਵੱਧ ਦਰਜ ਕੀਤਾ ਜਾਊਗਾ ਤੇ ਹਰ ਇੱਕ ਸੰਭਵ ਜਿਹੜਾ ਪੂਰਾ ਤੁਹਾਡੀ ਸਹੀ ਤੇ ਸਟੀਕ ਜਾਣਕਾਰੀ ਉਹਨਾਂ ਦੇ ਵਿੱਚ ਦਰਜ ਕੀਤੀ ਜਾਊਗੀ। ਤੇ ਜੇ ਹੁਣ ਅਗਲੀ ਗੱਲ ਕਰੀਏ ਤਾਂ LPG ਤੇ ਬਾਲਣ ਦੀਆਂ ਕੀਮਤਾਂ ਦੇ ਵਿੱਚ ਵੀ ਵੱਡਾ ਬਦਲਾਅ ਹੋਣ ਜਾ ਰਿਹਾ। ਵੈਸੇ ਤਾਂ ਹਰ ਮਹੀਨੇ ਵਿੱਚ ਜਿਹੜੀਆਂ ਇਹ ਕੀਮਤਾਂ ਨੇ ਉਹ ਬਦਲ ਜਾਂਦੀਆਂ ਨੇ, ਪਰ ਇਹਦੇ ਨਾਲ ਹੁਣ ਇਹ ਹੈ ਵੀ ਤੇਲ ਮਾਰਕੀਟਿੰਗ ਕੰਪਨੀਆਂ ਜਿਹੜੀਆਂ ਨੇ ਉਹ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG ਤੇ ਏਅਰ ਟਰਬਾਈਨ ਬਾਲਣ ਯਾਨੀ ਕਿ ATF ਦੀਆਂ ਕੀਮਤਾਂ ਵਿੱਚ ਸੋਧ ਕਰਦੀਆਂ ਨੇ। ਤਾਂ ਦਸੰਬਰ ਦੇ ਵਿੱਚ ਵਪਾਰਕ ਸਿਲੰਡਰਾਂ ਦੀ ਕੀਮਤ ਜਿਹੜੀ ਆ 10 ਰੁਪਏ ਘਟਾ ਦਿੱਤੀ ਗਈ ਸੀ ਤੇ ਹੁਣ ਜਨਵਰੀ ਦੇ ਵਿੱਚ ਘਰੇਲੂ ਸਿਲੰਡਰਾਂ ਦੀ ਕੀਮਤ ਦੇ ਵਿੱਚ ਕਟੌਤੀ ਦੀ ਉਮੀਦ ਜ਼ਰੂਰ ਬਣੀ ਹੋਈ ਹੈ, ਪਰ ਹੋਏਗੀ ਜਾਂ ਨਹੀਂ ਇਹ ਸਮਾਂ ਦੱਸੇਗਾ। ਪਰ ਜੋ ਆਮ ਘਰਾਂ ਨੂੰ ਰਾਹਤ ਪ੍ਰਦਾਨ ਹੁੰਦੀ ਹੈ, ਉਹਦੇ ਤੋਂ ਹੋ ਸਕਦਾ ਕਿ ਅਜੇ ਇਹ ਰਾਹਤ ਪ੍ਰਦਾਨ ਨਾ ਵੀ ਹੋਵੇ ਤੇ ਜੇ ਹੋ ਸਕਦਾ ਕਿ ਵੱਡੇ ਪੱਧਰ ਤੇ ਵੀ ਹੋ ਜਾਵੇ। ਪਰ ਇਸ ਕਰਕੇ ਇਹ ਜ਼ਰੂਰ ਹੈ ਕਿ ਜਿਹੜੇ ਸਿਲੰਡਰਾਂ ਦੇ ਭਾਅ ਇਸ ਵੇਲੇ ਤੱਕ ਜਾ ਚੁੱਕੇ ਨੇ, ਉਹ ਆਮ ਘਰਾਂ ਦੇ ਵਿੱਚ ਲੋਕਾਂ ਦੇ ਰਸੋਈ ਘਰ ਉੱਤੇ ਬੋਝ ਜ਼ਰੂਰ ਪਾਉਂਦੇ ਨੇ, ਜਦਕਿ ਪਹਿਲਾਂ ਇਹ ਗੱਲਾਂ ਸਬਸਿਡੀ ਨਾਲ ਜੁੜੀਆਂ ਹੋਈਆਂ ਸੀ ਤੇ ਪਰ ਹੁਣ ਬਹੁਤਿਆਂ ਦੇ ਵਿੱਚ ਜਿਹੜੀਆਂ ਸਬਸਿਡੀਆਂ ਉਹ ਨਹੀਂ ਵੀ ਆ ਰਹੀਆਂ। ਤੇ ਇਸ ਕਰਕੇ ਹੋ ਸਕਦਾ ਕਿ ਸਿਲੰਡਰ ਦੀ ਕੀਮਤ ਜੇਕਰ ਵਧਦੀ ਹੈ, LPG cylinder ਉੱਤੇ ਜਿੰਨਾ ਕੁ ਪ੍ਰਭਾਵ ਵੱਧਦਾ, ਤੇ ਹੋ ਸਕਦਾ ਕਿ ਸਿਲੰਡਰਾਂ ਉੱਤੇ ਕੀਮਤ 'ਚ ਕਟੌਤੀ ਵੀ ਹੋ ਸਕਦੀ ਹੈ, ਪਰ ਇਹਦੇ ਚਾਂਸ ਘੱਟ ਨੇ। ਤੇ ਹੁਣ ਜੇ ਨਵਾਂ ਡਿਜੀਟਲ ਅਟੈਂਡੈਂਸ ਨਿਯਮ ਦੀ ਗੱਲ ਕਰਾਂ ਤਾਂ ਇੱਕ ਨਵਾਂ ਡਿਜੀਟਲ ਅਟੈਂਡੈਂਸ ਨਿਯਮ ਵੀ ਲਾਗੂ ਹੋਣ ਵਾਲਾ ਹੈ, ਜਿਹੜਾ ਕਿ ਖਾਸ ਤੌਰ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਲਾਗੂ ਹੋਏਗਾ। ਤੇ ਬਹੁਤੇ ਸਾਰੇ ਰਾਜਾਂ ਦੇ ਵਿੱਚ ਜਿਹੜਾ ਇਹ ਹੈ ਕਿ ਵਿਦਿਆਰਥੀਆਂ ਦੀ ਹਾਜ਼ਰੀ ਹੁਣ ਟੈਬਾਂ ਦੇ ਰਾਹੀਂ ਦਰਜ ਕੀਤੀ ਜਾਏਗੀ, ਜੋ ਸਕੂਲਾਂ ਤੇ ਪ੍ਰਸ਼ਾਸਨ ਦੋਵਾਂ ਦੇ ਲਈ ਬਿਹਤਰ ਟਰੈਕਿੰਗ ਪ੍ਰਦਾਨ ਕਰੇਗੀ। ਇਹਦੇ ਵਿੱਚ ਇਹ ਹੈ ਕਿ ਸਕੂਲਾਂ ਵਿੱਚ ਜਦੋਂ ਜਾਂਦੇ ਤਾਂ ਬਾਇਓਮੈਟ੍ਰਿਕ ਜਿਹੜੀ ਆ ਤੇ ਟੈਬ ਜਿਹੜੇ ਉਹਨਾਂ ਨੂੰ ਮਿਲੇ ਨੇ, ਉਹਨਾਂ ਦੇ ਰਾਹੀਂ ਹੁਣ ਹਾਜ਼ਰੀ ਅਟੈਂਡੈਂਸ ਲੱਗੇਗੀ, ਜਿਹੜੀ ਕਿ ਖਾਸ ਤੌਰ ਤੇ ਉਹਨਾਂ ਲਈ ਜ਼ਰੂਰੀ ਹੈ। ਤੇ ਜੇਕਰ ਇਹ ਕਰੀਏ ਤਾਂ ਰਿਕਾਰਡ ਬਣਾਉਣਾ ਸੌਖਾ ਹੋ ਸਕਦਾ ਤੇ ਸਾਰੀ ਨਾਲ ਦੀ ਨਾਲ ਕੈਲਕੂਲੇਸ਼ਨ ਜਲਦੀ ਉਸ ਟੀਚਰਾਂ ਵਾਸਤੇ ਹੋ ਸਕਦੀ ਹੈ। ਤੇ ਜਿਨ੍ਹਾਂ ਦੀ ਇਹ ਵੀ ਹੈ ਕਿ ਹੁਣ ਉਹਦੇ 'ਚ ਕੋਈ ਹੇਰ ਫੇਰ ਜਾਂ ਬਦਲਾਅ ਨਹੀਂ ਹੋ ਸਕਣਾ ਤੇ ਜਿਹਨੇ ਸਕੂਲ ਜੇ ਗਿਆ ਤਾਂ ਅਟੈਂਡੈਂਸ ਉਹਦੀ ਹੀ ਲੱਗੇਗੀ, ਬਾਕੀ ਕਿਸੇ ਦੀ ਲੱਗ ਨਹੀਂ ਸਕਣੀ।
ਇਹਦੇ ਨਾਲ ਨਾਲ ਜੇ ਹੁਣ ਰਾਸ਼ਨ ਕਾਰਡ ਧਾਰਕਾਂ ਦੇ ਲਈ ਨਵੀਂ ਗੱਲ ਕਰੀਏ ਤਾਂ ਉਹਨਾਂ ਵਿੱਚ ਕੁਝ ਨਵਾਂ ਆ ਰਿਹਾ ਹੈ। ਰਾਸ਼ਨ ਕਾਰਡ ਧਾਰਕਾਂ ਦੇ ਲਈ ਇਹ ਖਾਸ ਤੌਰ ਦੇ ਉੱਤੇ ਇਹ ਹੈ ਕਿ 2026 ਤੋਂ ਆਨਲਾਈਨ ਰਾਸ਼ਨ ਕਾਰਡ ਅਰਜ਼ੀਆਂ ਲਈ ਇੱਕ ਨਵਾਂ ਸਿਸਟਮ ਸ਼ੁਰੂ ਕੀਤਾ ਜਾ ਰਿਹਾ, ਕਿਉਂਕਿ ਇਹਦੇ ਨਾਲ ਇਹ ਹੈ ਕਿਸਾਨ ਤੇ ਪੇਂਡੂ ਖੇਤਰਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਿੱਧਾ ਫਾਇਦਾ ਹੋ ਜਾਣਾ। ਤੇ ਨਾਲ ਨਾਲ ਇਹ ਵੀ ਹੈ ਕਿ ਹੁਣ ਰਾਸ਼ਨ ਕਾਰਡਾਂ ਦੇ ਲਈ ਲੰਬੀਆਂ ਲਾਈਨਾਂ ਦੇ ਵਿੱਚ ਇੰਤਜ਼ਾਰ ਨਹੀਂ ਕਰਨਾ ਪਵੇਗਾ। ਭਾਵ ਇਹ ਕਿ ਰਾਸ਼ਨ ਕਾਰਡ ਬਣਾਉਣਾ ਸੌਖਾ ਹੋਵੇਗਾ ਤੇ ਜਿਹਦੇ ਵਿੱਚ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਤੁਹਾਨੂੰ ਰਾਸ਼ਨ ਕਾਰਡ ਨਹੀਂ ਬਣਾਉਣਾ ਪਵੇਗਾ। ਇਹਦੇ ਲਈ ਇੱਕ ਆਨਲਾਈਨ ਫਾਰਮ ਭਰਿਆ ਜਾਊਗਾ, ਜਿਹਦੇ ਵਿੱਚ ਤੁਸੀਂ ਜਾ ਕੇ ਫਾਰਮ ਭਰ ਸਕਦੇ ਹੋ ਤੇ ਆਪਣਾ ਰਾਸ਼ਨ ਕਾਰਡ ਜਲਦੀ ਬਣਵਾ ਸਕਦੇ ਹੋ ਤੇ ਆਪਣੇ ਜਿਹੜੇ ਤੁਹਾਡੇ ਨਾਲ ਜਾਂ ਕੋਈ ਆਪਣੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦੇ ਨਾਮ ਤੁਸੀਂ ਉਹਦੇ ਵਿੱਚ ਪਵਾ ਸਕਦੇ ਹੋ, ਜਿਹੜਾ ਕਿ ਆਮ ਤੌਰ ਤੇ ਇਸ ਵੇਲੇ ਔਖਾ ਹੋਇਆ ਪਿਆ। ਤੇ ਇਸ ਜੇ ਗੱਲ ਨੂੰ ਦੇਖਿਆ ਜਾਵੇ ਤਾਂ ਰਾਸ਼ਨ ਕਾਰਡ ਨੂੰ ਲੈ ਕੇ ਵੀ ਕਈ ਲੋਕ ਪਰੇਸ਼ਾਨ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰਕ ਜੀ ਜਾਂ ਕਈ ਬੱਚੇ ਕਿ ਜਿਵੇਂ ਹੁਣ ਪਿੱਛੇ ਜੇ KYC ਹੋ ਕੇ ਹਟੀ ਹੈ, ਜਿਹਦੇ ਵਿੱਚ ਲੋਕ ਜਿਹੜੇ ਗੁਜ਼ਰ ਚੁੱਕੇ ਨੇ ਜਾਂ ਮਰ ਚੁੱਕੇ ਨੇ ਉਹਨਾਂ ਦੇ ਨਾਮ ਵਿੱਚੋਂ ਕੱਟ ਦਿੱਤੇ ਗਏ ਨੇ ਤੇ ਜਿਹੜੇ ਅਜੇ ਨਾਲ ਕਿਸੇ ਜੋ ਲੜਕੇ ਨੇ ਉਹ ਵਿਆਹੇ ਗਏ ਨੇ ਤੇ ਉਹਨਾਂ ਦੇ ਅੱਗੇ ਬੱਚੇ ਹੋ ਗਏ ਨੇ, ਉਹਨਾਂ ਦੇ ਨਾਮ ਅਜੇ ਤੱਕ ਰਾਸ਼ਨ ਕਾਰਡ ਦੇ ਵਿੱਚ ਨਹੀਂ ਚੜ੍ਹ ਰਹੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਥੋੜ੍ਹੀ ਜਿਹੀਆਂ ਮੁਸ਼ਕਲਾਂ ਜ਼ਰੂਰ ਨੇ, ਪਰ ਜਿਹੜਾ ਹੁਣ ਨਵਾਂ ਨਿਯਮ ਆ ਰਿਹਾ ਉਹਦੇ 'ਚ ਆਨਲਾਈਨ ਹੋਣ ਦੇ ਕਰਕੇ ਇਹਦੇ ਵਿੱਚ ਰਾਸ਼ਨ ਕਾਰਡ 'ਚ ਨਾਮ ਪਵਾਉਣਾ ਜਲਦੀ ਤੇ ਸੌਖਾ ਹੋ ਸਕਦਾ। ਤੇ ਹੁਣ ਜੇ ਅਗਲੀ ਗੱਲ ਕਰਦੇ ਹਾਂ ਤਾਂ ਸੋਸ਼ਲ ਮੀਡੀਆ ਜਿਹੜਾ ਅੱਜ ਦੇ ਸਮੇਂ ਵਿੱਚ ਹਰ ਇੱਕ ਇਨਸਾਨ ਜਿਹੜਾ ਉਹਦੇ ਨਾਲ ਜੁੜਿਆ ਹੋਇਆ ਤੇ ਹਰ ਚੀਜ਼ ਸੋਸ਼ਲ ਮੀਡੀਆ ਨਾਲ ਜੁੜ ਚੁੱਕੀ ਹੈ, ਜਿਹਨੇ ਬਹੁਤ ਜਿਹੜੀਆਂ ਦੂਰੀਆਂ ਨੇ ਉਹ ਘਟਾ ਦਿੱਤੀਆਂ ਤੇ ਮਿੰਟਾਂ ਸਕਿੰਟਾਂ ਵਿੱਚ ਹਰ ਚੀਜ਼ ਜਿਹੜੀ ਦੂਰ ਤੱਕ ਫੈਲ ਜਾਂਦੀ ਹੈ। ਪਰ ਇਹਦੇ ਨਾਲ ਕਈ ਨੁਕਸਾਨ ਵੀ ਹੋਏ ਨੇ। ਉਹਨਾਂ ਨੁਕਸਾਨਾਂ ਦੇ ਠੱਲ ਪਾਉਣ ਦੇ ਲਈ ਜਿਹੜੀ ਸਰਕਾਰ ਇਹਦੇ ਲਈ ਕਦਮ ਚੱਕ ਰਹੀ ਹੈ ਤੇ ਸੋਸ਼ਲ ਮੀਡੀਆ ਤੇ ਟੈਕਨੋਲੋਜੀ ਨਾਲ ਸੰਬੰਧਿਤ ਨਿਯਮ ਵੀ ਜਿਹੜੇ ਨੇ ਉਹ ਇਸ ਵਾਰ ਜਿਹੜੇ ਅਗਲੇ ਸਾਲ 2026 ਚ ਬਦਲਣਗੇ, ਜਿਹੜੇ ਜਨਵਰੀ 1 ਤੋਂ ਜਾਣਗੇ। ਤੇ ਹੁਣ ਆਸਟ੍ਰੇਲੀਆ ਤੇ ਮਲੇਸ਼ੀਆ ਦੇ ਵਿੱਚ ਜਿਹੜਾ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਜਿਹੜੀ ਸੋਸ਼ਲ ਮੀਡੀਆ ਦੀ ਵਰਤੋਂ ਹੈ ਉਹ ਬੰਦ ਹੋ ਚੁੱਕੀ ਹੈ ਤੇ ਹੋ ਸਕਦਾ ਸਰਕਾਰ ਭਾਰਤ ਦੇ ਵਿੱਚ ਵੀ ਇਹ ਨਿਯਮ ਲਾਗੂ ਕਰ ਦੇਵੇ ਤੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਜਿਹੜਾ ਸੋਸ਼ਲ ਮੀਡੀਆ ਉਹ ਬੰਦ ਹੋ ਜਾਏਗਾ। ਇਹ ਸਾਰੀਆਂ ਚੀਜ਼ਾਂ ਉੱਤੇ ਨਜ਼ਰ ਤੇ ਗੌਰ ਰੱਖਣੀ ਜ਼ਰੂਰੀ ਹੈ ਤੇ ਜਿਹੜੇ ਨਵੇਂ ਨਿਯਮ ਜਦੋਂ ਲਾਗੂ ਹੋਣਗੇ ਤਾਂ ਉਹ ਤੁਹਾਡੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਜ਼ਰੂਰ ਪਾਉਣਗੇ। ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਹਰ ਬੱਚਾ ਬੱਚਾ ਅੱਜ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਪਰ ਜੇਕਰ ਇਹ ਰੂਲ ਬਣ ਜਾਂਦਾ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਨੂੰ ਨਹੀਂ ਚਲਾਉਣਗੇ ਤਾਂ ਫਿਰ ਉਹਦੇ ਲਈ ਇਹਨਾਂ ਬੱਚਿਆਂ ਦੇ ਦਿਲਾਂ ਨੂੰ ਠੇਸ ਜ਼ਰੂਰ ਵੱਜੇਗੀ। ਤੇ ਖਾਸ ਤੌਰ ਤੇ ਇਹ ਵੀ ਹੈ ਕਿ ਜਿਹੜੇ ਇਸ ਵੇਲੇ ਸੋਸ਼ਲ ਮੀਡੀਆ ਤੇ ਖੜ੍ਹ ਕਰਕੇ ਵੀਡੀਓਜ਼ ਜਾਂ ਆਪਣੀਆਂ ਪੋਸਟਾਂ ਨੂੰ ਅਪਲੋਡ ਕਰਦੇ ਨੇ, ਉਹਨਾਂ ਦੀਆਂ ਇਹ ਪੋਸਟਾਂ ਵੀਡੀਓਜ਼ ਅਪਲੋਡ ਮੋਬਾਈਲਾਂ ਤੋਂ ਥੋੜ੍ਹਾ ਜਿਹਾ ਖਹਿੜਾ ਜ਼ਰੂਰ ਛੁੱਟ ਜਾਏਗਾ। ਹੋਰ ਨਵੇਂ ਨਿਯਮ ਵੀ ਜੋ ਆਉਣਗੇ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਾਂਗੇ। ਉਦੋਂ ਤੱਕ ਦਿਓ ਇਜਾਜ਼ਤ।